ਸੁਣੀ ਮੂਲ ਮੰਤਰ ਦੀ। ਮੂਲ ਮੰਤਰ ਦਾ ਆਪ ਜੀ ਨੂੰ ਪਤਾ ਹੈ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਹੈ। ਮਹਾਰਾਜ ਜੀ ਨੇ ਗੁਰਬਾਣੀ 'ਚ ਸਭ ਤੋਂ ਪਹਿਲਾਂ ਮੂਲ ਮੰਤਰ ਲਿਖਿਆ, ਸਭ ਤੋਂ ਪਹਿਲਾਂ। ਫਿਰ ਅੱਗੇ ਜਪਜੀ ਸਾਹਿਬ ਜੀ ਦੀ ਬਾਣੀ ਆਰੰਭ ਹੁੰਦੀ ਹੈ, ਫਿਰ ਅਗਾਂਹ ਬਾਣੀ ਸਾਰੀ ਪ੍ਰਵਾਹ ਚੱਲ ਪੈਂਦਾ। ਸਭ ਤੋਂ ਪਹਿਲਾਂ ਮੂਲ ਮੰਤਰ। ਮੂਲ ਮੰਤਰ ਦਾ ਭਾਵ ਹੈ, ਮੂਲ ਦਾ ਮਤਲਬ ਸ਼ੁਰੂ ਦਾ, ਮੁੱਢ ਦਾ ਮੰਤਰ। ਗੁਰਬਾਣੀ ਦਾ ਇੱਕੋ ਇੱਕ ਮੰਤਰ, ਉਹ ਹੈ ਮੂਲ ਮੰਤਰ। ਜਿਹੜਾ ਕਹਿੰਦਾ ਨਾ ਵੀ ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਜਿਹੜਾ ਕਹਿੰਦਾ ਹੈ ਮੇਰੇ ਤੋਂ ਪੜ੍ਹੀ ਨਹੀਂ ਜਾਂਦੀ ਜਾਂ ਮੈਂ ਪੜ੍ਹਿਆ ਨਹੀਂ ਜਾਂ ਕੁਛ ਵੀ ਹੈ, ਉਹ ਮੂਲ ਮੰਤਰ ਦਾ ਪਾਠ ਤੇ ਕਰ ਹੀ ਸਕਦਾ ਨਾ। ਪਰ ਦੇਖੋ ਦੁੱਖ ਐਡਾ ਸਾਡੇ, ਅਸੀਂ ਮੂਲ ਮੰਤਰ ਦਾ ਪਾਠ ਕਰਕੇ ਵੀ ਸ਼ੁਕਰ ਨਹੀਂ ਕਰਦੇ, ਇੰਨਾ ਵੀ ਨਹੀਂ ਕਰ ਸਕਦੇ। ਇੱਕ ਬੱਚੀ ਸੀ, ਉਹ ਹਿੰਦੂ ਪਰਿਵਾਰ ਦੀ ਸੀ, ਆਪਣੇ ਤੋਂ ਬਹੁਤ ਦੂਰ ਸਾਊਥ ਵਾਲੀ ਸਾਈਡ ਦੀ। ਉੱਥੇ ਹਿੰਦੀ ਵੀ ਨਹੀਂ ਬੋਲੀ ਜਾਂਦੀ, ਉੱਥੇ ਉਹ ਆਪਣੀ ਭਾਸ਼ਾ ਉੱਧਰ ਦੀ ਸਾਊਥ ਦੀ ਬੋਲਦੇ ਨੇ। ਸਾਊਥ ਦੀ ਬੋਲੀ ਆਪ ਜੀ ਨੂੰ ਪਤਾ ਵੱਖਰੀ ਹੈ, ਉੱਥੇ ਹਿੰਦੀ ਵੀ ਨਹੀਂ ਉਹਨਾਂ ਨੂੰ ਆਉਂਦੀ, ਪੰਜਾਬੀ ਤਾਂ ਬੜੀ ਦੂਰ ਦੀ ਗੱਲ ਹੈ, ਇੰਗਲਿਸ਼ ਆਉਂਦੀ ਹੋਏਗੀ। ਤੇ ਉਹ ਬੱਚੀ ਸੀ ਨਾ ਜਿਹੜੀ ਬੇਟੀ ਉਹਨਾਂ ਦੀ, ਉਹ ਕਹਿੰਦੇ ਜੀ ਉਹਨੇ ਸਾਰੀ ਗੱਲ ਮੈਨੂੰ ਦੱਸੀ, ਫੋਨ ਕੀਤਾ ਉਹਨੇ ਇੱਦਾਂ katha ਵੇਖ ਕੇ। ਉਹ ਕਹਿੰਦੀ ਜੀ ਮੈਂ ਹਿੰਦੂ ਪਰਿਵਾਰ ਦੀ ਬੱਚੀ ਹਾਂ, ਪਰ ਪਤਾ ਨਹੀਂ ਕਿਉਂ ਨਾ ਮੇਰੇ ਕਈ ਸਾਲਾਂ ਤੋਂ ਮੇਰੀ ਖਿੱਚ ਹੈ ਸਿੱਖੀ ਵੱਲ, ਪਤਾ ਨਹੀਂ ਕਿਉਂ। ਕਹਿੰਦੀ ਨਾ ਤਾਂ ਸਾਡੇ ਇਸ ਇਲਾਕੇ 'ਚ ਕੋਈ ਗੁਰੂ ਘਰ ਹੈ, ਨੇੜੇ ਤੇੜੇ ਸਿੱਖ ਵੀ ਕੋਈ ਨਹੀਂ ਤੇ ਗੁਰੂ ਘਰ ਵੀ ਕੋਈ ਨਹੀਂ। ਪਤਾ ਨਹੀਂ ਕਿਉਂ ਮੇਰੀ ਸ਼ੁਰੂ ਤੋਂ ਹੀ ਨਾ ਮੈਂ ਔਨਲਾਈਨ ਦੇਖਦੀ ਸੀ ਕੋਈ ਗੁਰੂ ਘਰ ਦੀ ਫੋਟੋ ਆ ਜਾਣੀ, ਮੈਂ ਕਿੰਨਾ ਕਿੰਨਾ ਚਿਰ ਗੁਰਦੁਆਰਾ ਸਾਹਿਬ ਨੂੰ ਦੇਖਦੇ ਰਹਿਣਾ। ਕਿਸੇ ਗੁਰਸਿੱਖ ਦੀ ਫੋਟੋ ਆ ਜਾਣੀ, ਸਾਹਿਬਜ਼ਾਦਿਆਂ ਦੀ ਫੋਟੋ ਆ ਜਾਣੀ, ਕੁਝ ਆ ਜਾਣੀ, ਮੈਂ ਕਿੰਨਾ ਕਿੰਨਾ ਚਿਰ ਦੇਖਦੇ ਰਹਿਣਾ। ਕਹਿੰਦੀ ਮੇਰਾ ਬੜਾ ਬੜਾ ਚਿੱਤ ਹੋਏ, ਬੜਾ ਮਨ ਹੋਏ ਮੈਂ ਗੁਰਬਾਣੀ ਪੜ੍ਹਾਂ, ਪਰ ਪੜ੍ਹ ਨਹੀਂ ਸੀ ਸਕਦੀ, ਕੁਝ ਪੜ੍ਹੀ ਨਹੀਂ ਜਾਂਦੀ, ਕੁਝ ਨਹੀਂ ਸੀ। ਤੇ ਕਹਿੰਦੇ ਜੀ ਮੈਂ ਨਾ ਕੋਈ katha ਸੁਣੀ ਮੂਲ ਮੰਤਰ ਦੀ, ਵੀ ਮੂਲ ਮੰਤਰ ਦੇ ਵਿੱਚ ਬੜੀਆਂ ਬਖਸ਼ਿਸ਼ਾਂ ਨੇ, ਮੂਲ ਮੰਤਰ ਵਿੱਚ ਬੜੀਆਂ ਰਹਿਮਤਾਂ ਨੇ। ਤਾਂ ਮੈਂ ਸਮਝ ਲਿਆ ਵੀ ਮੂਲ ਮੰਤਰ ਦਾ ਪਾਠ ਵੀ ਛੋਟਾ ਹੈ, ਕਿਉਂਕਿ ਇਸ ਤੋਂ ਛੋਟਾ ਕੋਈ ਪਾਠ ਨਹੀਂ। ਮੂਲ ਮੰਤਰ ਤੋਂ ਛੋਟਾ ਜਪਜੀ ਸਾਹਿਬ ਪਾਠ ਹੈ, ਉਹ ਵੀ ਪੰਦਰਾਂ ਮਿੰਟ ਲੱਗਦੇ ਨੇ। ਸੋਹਿਲਾ ਸਾਹਿਬ ਦਾ ਪਾਠ ਹੈ, ਉਹਨੂੰ ਵੀ ਸੱਤ ਅੱਠ ਮਿੰਟ ਲੱਗਦੇ ਨੇ। ਅਗਾਂਹ ਸੁਖਮਨੀ ਸਾਹਿਬ ਦਾ ਇੱਕ ਘੰਟਾ ਸਵਾ ਘੰਟਾ ਲੱਗਦਾ। ਸਾਰੇ ਪਾਠ ਨੇ, ਵੱਧ ਸਮਾਂ ਲੱਗਦਾ। ਸਭ ਤੋਂ ਛੋਟਾ ਮੂਲ ਮੰਤਰ ਦਾ ਪਾਠ ਹੈ। ਇਹ ਅਸੀਂ ਕਿਤੇ ਵੀ ਬੈਠੇ ਵੀ ਕਰ ਸਕਦੇ, ਖਲੋ ਕੇ ਵੀ ਕਰ ਸਕਦੇ, ਤੁਰਦੇ ਫਿਰਦੇ ਵੀ ਕਰ ਸਕਦੇ ਹਾਂ, ਲੰਮੇ ਪੈ ਕੇ ਵੀ ਕਰ ਸਕਦੇ ਹਾਂ, ਕੋਈ ਮਨਾਹੀ ਨਹੀਂ, ਜਿਵੇਂ ਮਰਜ਼ੀ ਆਪਾਂ ਇਹ ਬਾਣੀ ਦਾ ਪਾਠ ਪੜ੍ਹ ਸਕਦੇ ਹਾਂ। ਉਹ ਕਹਿੰਦੇ ਜੀ ਮੈਂ ਨਾ ਉਹ ਪਾਠ YouTube 'ਤੇ ਸਰਚ ਕੀਤਾ ਤੇ ਮੂਲ ਮੰਤਰ, ਹੁਣ ਉਹਦੇ ਵਾਸਤੇ ਸਮਝਣਾ ਬੜਾ ਔਖਾ ਸੀ। ਹੁਣ ਸਾਨੂੰ ਕੋਈ ਹੋਰ ਭਾਸ਼ਾ ਦੇ ਵਿੱਚ ਬੋਲੇ, ਉਹ ਚੀਜ਼ ਨੂੰ ਯਾਦ ਕਰਨਾ, ਉਹ ਚੀਜ਼ ਨੂੰ ਸੁਣਨਾ ਬੜਾ ਕਠਿਨ ਹੈ। ਉਹ ਕਹਿੰਦੀ ਮੈਂ ਨਾ ਸੁਣਦੀ ਰਹੀ, ਇੱਕ ਇੱਕ ਅੱਖਰ ਸੁਣਿਆ, ਬਾਰ-ਬਾਰ ਰਿਪੀਟ ਕਰਕੇ ਤੇ ਆਪਣੀ ਲੈਂਗੁਏਜ 'ਚ ਲਿਖ ਲਿਆ, ਕਾਗਜ਼ ਪੇਪਰ ਪੈਨ ਲੈ ਕੇ ਆਪਣੀ ਲੈਂਗੁਏਜ 'ਚ ਸਾਰਾ ਲਿਖ ਲਿਆ ਮੂਲ ਮੰਤਰ, ਸਾਰਾ ਮੂਲ ਮੰਤਰ ਲਿਖ ਲਿਆ ਤੇ ਆਪਣੀ ਲੈਂਗੁਏਜ 'ਚ ਮੈਂ ਦੇਖ ਦੇਖ ਕੇ ਪੜ੍ਹਨ ਲੱਗ ਗਈ। ਪੜ੍ਹਦੀ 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 ਕਹਿੰਦੇ ਮੈਨੂੰ ਯਾਦ ਹੋ ਗਿਆ।
ਹੋਰ ਖਿੱਚ ਜੁੜ ਗਈ, ਹੋਰ ਪ੍ਰੀਤ ਜੁੜ ਗਈ। ਹੁਣ ਸੁਣਿਓ, ਮਹਾਰਾਜ ਜੀ ਨੇ ਕੋਈ ਬਿਧ ਬਣਾਉਣੀ ਸੀ, ਕੋਈ ਦੁੱਖ ਜ਼ਿੰਦਗੀ 'ਚ ਆਉਣਾ ਸੀ, ਉਹ ਦੁੱਖ ਕੱਟਿਆ ਜਾਣਾ ਸੀ। ਸਾਡੇ ਗੁਰੂ ਸਾਹਿਬ ਇੰਨੇ ਦਿਆਲੂ ਨੇ ਸੰਗਤ ਜੀ, ਅਸੀਂ ਤਾਂ ਦੁੱਖ ਆਉਣ ਤੋਂ ਬਾਅਦ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ ਨਾ। ਸਾਡੇ ਗੁਰੂ ਸਾਹਿਬ ਜੀ ਸਾਡੇ ਜੀਵਨ 'ਚ ਜੇ ਅਸੀਂ ਮਾੜਾ ਜਿਹਾ ਵੀ ਮਨ 'ਚ ਭਾਵ ਰੱਖਾਂਗੇ ਨਾ, ਦੁੱਖ ਆਉਣ ਤੋਂ ਪਹਿਲਾਂ ਦਵਾਈ ਸਾਡੇ ਅੱਗੇ ਸਤਿਗੁਰੂ ਰੱਖ ਦੇਣਗੇ। ਦੁੱਖ ਆਉਣ ਤੋਂ ਪਹਿਲਾਂ। ਕਈ ਵਾਰੀ ਦੇਖਿਆ, ਕਈ ਵਾਰੀ ਰਸਤੇ ਦੇ ਵਿੱਚ ਨਾ ਕੋਈ ਦੁਰਘਟਨਾ ਹੋ ਜਾਂਦੀ, ਕਈ ਵਾਰੀ ਦੇਖਿਆ ਸਾਡੇ ਮੇਰੇ ਨਾਲ ਖੁਦ ਕਈ ਵਾਰੀ ਬਣਿਆ, ਕੋਈ ਵੀ ਕਈ ਵਾਰੀ ਰਾਹ ਚੱਲਦਿਆਂ ਕੋਈ ਨਾ ਕੋਈ ਹੋ ਜਾਂਦਾ, ਗੱਡੀ ਨਾਲ ਕੋਈ ਘਟਨਾ ਹੋ ਗਈ, ਕੋਈ ਇੱਧਰ ਉੱਧਰ ਲੱਗ ਗਈ, ਜਾਂ ਕੋਈ ਬਾਈਕ ਤੇ ਕੁਝ ਇੱਧਰ ਉੱਧਰ, ਕਈ ਵਾਰੀ ਦੇਖਿਆ। ਕੋਈ ਨਾ ਕੋਈ ਨਾ ਐਸਾ ਬੰਦਾ ਜ਼ਰੂਰ ਅੱਗੇ ਖੜਿਆ ਮਿਲੇਗਾ ਜਿਹੜਾ ਤੁਹਾਨੂੰ ਚੁੱਕ ਕੇ ਇੱਕਦਮ ਸੰਭਾਲ ਲਏਗਾ, ਇੱਕਦਮ ਨੇੜੇ ਆ ਜਾਏਗਾ, ਪਾਣੀ ਪੁੱਛੇਗਾ, ਉਠਾਏਗਾ, ਮਦਦ ਕਰੇਗਾ, ਕੀ ਦਿੱਕਤ ਹੋ ਗਈ, ਕੀ ਪਰੇਸ਼ਾਨੀ ਹੋ ਗਈ। ਮੈਂ ਬੜੇ ਹੀ ਜ਼ਿੰਦਗੀ ਦੇ ਵਿੱਚ ਆਪਣੇ ਦੇਖੇ ਤੇ ਸੁਣੇ ਨੇ। ਉਹਨਾਂ ਨੂੰ ਖੜਿਆ ਕਰਨ ਵਾਲਾ ਉਹ ਪਰਮਾਤਮਾ ਹੈ। ਉਹ ਸਾਡੇ ਕਰਮ ਆ। ਹੁਣ ਅਸੀਂ ਸੰਗਤ ਵਿੱਚ ਬੈਠੇ ਹਾਂ, ਇੱਥੇ ਤੁਸੀਂ ਸਾਰੇ ਬੈਠੇ ਹੋ, ਬੇਸ਼ੱਕ ਪਰਿਵਾਰ ਨੇ ਪ੍ਰੋਗਰਾਮ ਉਲੀਕਿਆ, ਇਹਨਾਂ ਦੇ ਘਰ ਵਿੱਚ ਤੁਸੀਂ ਆਏ ਹੋ, ਇਹਨਾਂ ਦੇ ਬਿਧ ਬਣਾਈ ਤੇ ਆਏ ਹੋ, ਪਰ ਇਹ ਸਭ ਨੂੰ ਫਲ ਤੁਹਾਨੂੰ ਸਾਰਿਆਂ ਨੂੰ ਆਪੋ ਆਪਣਾ ਮਿਲਣਾ, ਜਿਨ੍ਹਾਂ ਨੇ ਬਾਣੀ ਸੁਣੀ ਹੈ, ਜਿਨ੍ਹਾਂ ਨੇ ਚਿੱਤ ਜੋੜਿਆ, ਜਿਨ੍ਹਾਂ ਨੇ ਪਾਠ ਸੁਣਿਆ, ਉਹ ਫਲ ਮਿਲਣਾ। ਕਿੱਥੇ ਮਿਲਣਾ, ਕਦੋਂ ਮਿਲਣਾ, ਇਹ ਗੁਰੂ ਸਾਹਿਬ ਜਾਣਦੇ ਨੇ। ਸੋ ਹੁਣ ਉਸ ਬੱਚੀ ਦੇ ਜੀਵਨ 'ਚ ਇੱਕ ਬੜਾ ਵੱਡਾ ਦੁੱਖ ਆਉਣ ਵਾਲਾ ਸੀ। ਦੁੱਖ ਆਉਣ ਤੋਂ ਪਹਿਲਾਂ ਮਹਾਰਾਜ ਜੀ ਨੇ ਦਵਾਈ ਦੇ ਦਿੱਤੀ ਮੂਲ ਮੰਤਰ ਦੀ। ਮੂਲ ਮੰਤਰ ਯਾਦ ਹੋ ਗਿਆ, ਉਸਨੇ ਪੜ੍ਹਨਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਥੋੜ੍ਹਾ ਸਮਾਂ ਬਤੀਤ ਹੋਇਆ, ਇੱਕਦਮ ਨਾ, ਅੱਜ ਕੱਲ੍ਹ ਤੁਹਾਨੂੰ ਪਤਾ ਬਿਮਾਰੀਆਂ ਬਹੁਤ ਨੇ, ਉਸ ਬੱਚੀ ਨੂੰ ਇੱਕਦਮ ਪੈਰਾਲਾਈਜ਼ ਦਾ ਅਟੈਕ ਆਇਆ, ਬੜਾ ਭਿਅੰਕਰ। ਇੱਕਦਮ ਖੜੀ ਖੜੋਤੀ ਡਿੱਗ ਪਈ। ਘਰਦਿਆਂ ਨੇ ਦੇਖਿਆ, ਚੁੱਕ ਕੇ ਹਸਪੀਟਲ ਲੈ ਗਏ, ਡਾਕਟਰਾਂ ਨੇ ਰੱਖਿਆ, ਕੋਈ ਕਈ ਦਿਨ ਬੇਹੋਸ਼ ਰਹੀ। ਜਦੋਂ ਹੋਸ਼ ਆਇਆ ਤੇ ਡਾਕਟਰਾਂ ਨੇ ਕਿਹਾ ਵੀ ਇਹਦਾ ਤੇ ਨਾ ਜਿਹੜਾ ਸਰੀਰ ਹੈ, ਨੀਚੇ ਵਾਲਾ ਸਰੀਰ ਹੈ ਜਿਹੜਾ, ਉਹ ਹਿੱਲ ਨਹੀਂ ਰਿਹਾ, ਉਹਦੇ ਅੰਦਰ ਕੋਈ ਨੁਕਸ ਪੈ ਗਿਆ, ਜਾਂਚਾਂ ਹੋਣਗੀਆਂ, ਟੈਸਟ ਹੋਣਗੇ, ਰਿਪੋਰਟਾਂ ਹੋਣਗੀਆਂ, ਫਿਰ ਦੱਸਾਂਗੇ। ਥੱਲੇ ਵਾਲਾ ਬਿਲਕੁਲ ਧੜ ਜਿਹੜਾ ਨਾ ਉਹ ਕੰਮ ਕਰਨਾ ਬੰਦ ਕਰ ਗਿਆ। ਬੱਚੀ ਨੂੰ ਹੋਸ਼ ਆਈ, ਕਹਿੰਦੀ ਮੈਂ ਕਿੱਥੇ ਹਾਂ? ਦੱਸਿਆ ਮਾਂ ਪਿਓ ਨੇ ਵੀ ਤੂੰ ਇੱਥੇ ਹਸਪੀਟਲ 'ਚ ਹੈ, ਇਸ ਤਰ੍ਹਾਂ ਇਸ ਤਰ੍ਹਾਂ ਆਹ ਗੱਲ ਬਣੀ ਹੈ। ਉਹ ਬੜੇ ਦੁਖੀ ਹੋਈ, ਬੜਾ ਪਰੇਸ਼ਾਨ ਹੋਈ, ਬੜਾ ਰੋਵੇ, ਬੜਾ ਸਮਾਂ ਉਹ ਰੋਂਦੀ ਰਹੀ। ਕਈ ਦਿਨ ਲੰਘ ਗਏ, ਰਿਪੋਰਟਾਂ ਆਈਆਂ, ਡਾਕਟਰਾਂ ਨੇ ਸਭ ਨੇ ਜਵਾਬ ਦਿੱਤਾ, ਕਹਿੰਦੇ ਜੀ ਬਹੁਤ ਮੁਸ਼ਕਲ ਹੈ, ਬਹੁਤ ਔਖਾ ਹੈ, ਸਰਵਾਈਵ ਕਰ ਜਾਏ ਤਾਂ ਠੀਕ ਹੈ, ਨਹੀਂ ਤੇ ਸਾਰੀ ਉਮਰ ਇਸੇ ਤਰ੍ਹਾਂ ਹੀ ਕੱਟਣੀ ਪਏਗੀ ਬੈੱਡ 'ਤੇ ਪੈ ਕੇ। ਉਹ ਨੌਜਵਾਨ ਬੱਚੀ ਹੈ, ਬੇਟੀ ਹੈ, ਉਹ ਕਹਿੰਦੀ ਵੀ ਇਸ ਤਰ੍ਹਾਂ ਬੈੱਡ 'ਤੇ ਸਾਰੀ ਉਮਰ ਕਿਵੇਂ ਕੱਟੀ ਜਾ ਸਕਦੀ ਹੈ? ਕਹਿੰਦੀ ਮੈਨੇ ਬੈੱਡ 'ਤੇ ਹਸਪੀਟਲ 'ਚ ਪਏ ਪਏ ਦੇ ਖਿਆਲ ਆਇਆ ਵੀ ਮੈਂ ਇੰਨੀ ਖਿੱਚ ਹੈ ਗੁਰੂ ਮਹਾਰਾਜ ਦੇ ਪ੍ਰਤੀ, ਮੈਂ ਮੂਲ ਮੰਤਰ ਯਾਦ ਕੀਤਾ, katha ਵਿਚਾਰਾਂ ਸੁਣੀਆਂ ਨੇ ਵੀ ਮਹਾਰਾਜ ਦੁੱਖ ਕੱਟ ਦਿੰਦੇ ਨੇ, ਕਿਉਂ ਨਾ ਮੈਂ ਪਾਠ ਕਰਾਂ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਾਂ, ਮੇਰਾ ਇਹ ਦੁੱਖ ਗੁਰੂ ਸਾਹਿਬ ਕੱਟ ਦੇਣ। ਬੈੱਡ 'ਤੇ ਪਈ ਪਈ ਨੇ ਨਾ ਮੂਲ ਮੰਤਰ ਦਾ ਪਾਠ ਕਰਨੇ ਸ਼ੁਰੂ ਕਰ ਦਿੱਤੇ। ਇੱਕ ਓੰਕਾਰ ਤੋਂ ਸ਼ੁਰੂ ਕਰਦੀ ਹੈ, ਸਾਰਾ ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹ ਕੇ ਫਿਰ ਇੱਕ ਓੰਕਾਰ ਤੋਂ ਇੱਦਾਂ ਪੜ੍ਹਦੀ ਰਹਿੰਦੀ। ਮਾਂ ਪਿਓ ਇੱਕ ਦਿਨ ਆਏ, ਉਹਨਾਂ ਨੇ ਸੁਣ ਲਿਆ।
ਉਹਨਾਂ ਨੂੰ ਤੇ ਕੁਛ ਨਹੀਂ ਸੀ ਪਤਾ ਵੀ ਇਸ ਬਾਰੇ, ਲੈਂਗੁਏਜ ਨਹੀਂ, ਕੋਈ ਪਤਾ ਨਹੀਂ ਵੀ ਕੀ ਪੜ੍ਹ ਰਹੀ ਹੈ, ਕਿ ਉਹਨੂੰ ਲੱਗਾ, ਉਹਨਾਂ ਨੂੰ ਲੱਗਾ ਖਰੇ ਕਿਹੜਾ ਕੋਈ ਜਾਦੂ ਮੰਤਰ ਜਾਂ ਕੀ ਕਰ ਰਹੀ ਹੈ, ਕੀ ਬੋਲ ਰਹੀ ਹੈ। ਬੇਟੀ ਤੂੰ ਇਹ ਕੀ ਪੜ੍ਹ ਰਹੀ ਹੈ? ਕਹਿੰਦੇ ਜੀ ਇਹ ਮੂਲ ਮੰਤਰ ਹੈ। ਮੂਲ ਮੰਤਰ ਕਾਹਦਾ? ਘਰਦਿਆਂ ਨੇ ਨਾ ਬੜੀ ਸਖਤੀ ਨਾਲ ਮਨਾ ਕਰਤਾ, ਕਿਉਂਕਿ ਉਹ ਸਿੱਖੀ ਦੀ ਵਿਚਾਰ ਨੂੰ ਪਸੰਦ ਨਹੀਂ ਸਨ ਕਰਦੇ। ਕਈ ਹੁੰਦੇ ਆ ਇਸ ਤਰ੍ਹਾਂ ਜੀ, ਆਪੋ ਆਪਣਾ ਚਲੋ ਧਰਮ ਹੈ। ਘਰਦਿਆਂ ਨੇ ਸਖਤੀ ਨਾਲ ਮਨਾ ਕਰਤਾ, ਖਬਰਦਾਰ ਤੂੰ ਨਹੀਂ ਪੜ੍ਹਨਾ ਏ, ਇਹ ਕਿਹੜੇ ਪਾਸੇ ਲੱਗ ਗਈ ਆ ਤੂੰ? ਉਹਨਾਂ ਨੇ ਮਨਾ ਕਰਤਾ, ਹਟਾਤਾ, ਪਰ ਉਹ ਬੱਚੀ ਹਟੀ ਨਹੀਂ। ਉਹ ਮਨ ਦੇ ਵਿੱਚ ਪੜ੍ਹੇ, ਜਦੋਂ ਕੋਈ ਨਾ ਕੋਈ ਕੋਲ ਹੋਏ ਬੋਲ ਕੇ ਪੜ੍ਹੇ। ਕਈ ਦਿਨ ਲਗਾਤਾਰ ਪਾਠ ਕਰਦੀ ਰਹੀ, ਹੌਸਪੀਟਲ ਦੇ ਵਿੱਚ ਬੈੱਡ ਤੇ ਪਈ ਹੋਈ ਤੇ ਵਾਹਿਗੁਰੂ ਦੇ ਅੱਗੇ ਅਰਦਾਸਾਂ ਕਰਦੀ, ਸਤਿਗੁਰੂ ਮਹਾਰਾਜ ਤੁਸੀਂ ਮੈਨੂੰ ਬਚਾ ਲਓ, ਤੁਸੀਂ ਮੈਨੂੰ ਖੜ੍ਹਾ ਕਰੋ, ਮੈਂ ਇਸ ਤਰ੍ਹਾਂ ਨਹੀਂ ਜ਼ਿੰਦਗੀ ਜਿਉਣਾ ਚਾਹੁੰਦੀ, ਮੈਂ ਉੱਠ ਕੇ ਤੁਰਨਾ ਚਾਹੁੰਦੀ ਹਾਂ ਆਪਣੇ ਪੈਰਾਂ ਤੇ। ਜੇ ਤੁਸੀਂ ਮੈਨੂੰ ਇਹ ਜਨਮ ਦਿੱਤਾ ਹੈ, ਜੀਵਨ ਦਿੱਤਾ ਨਾ, ਤਾਂ ਮੈਂ ਇਹ ਜੀਵਨ ਨੂੰ ਜਿਉਣਾ ਚਾਹੁੰਦੀ ਹਾਂ, ਇਸ ਤਰ੍ਹਾਂ ਨਹੀਂ ਮੈਂ ਮਹਾਰਾਜ ਰਹਿਣਾ ਚਾਹੁੰਦੀ। ਜਦੋਂ ਬੰਦੇ ਦੇ ਅੰਦਰ will power ਆ ਜਾਂਦੀ ਹੈ ਨਾ, ਆਤਮਿਕ ਬਲ ਆ ਜਾਂਦਾ ਹੈ, ਤਾਂ ਵੱਡੇ ਤੋਂ ਵੱਡਾ ਦੁੱਖ ਰੋਗ ਵੀ ਕੱਟਿਆ ਜਾਂਦਾ ਹੈ, ਵੱਡੇ ਤੋਂ ਵੱਡਾ। ਬੜੀਆਂ ਜਾਗਦੀਆਂ ਮਿਸਾਲਾਂ ਨੇ, ਜਾਗ ਜਿਉਂਦੀਆਂ ਜਾਗਦੀਆਂ ਉਦਾਹਰਣੀਆਂ ਉਦਾਹਰਨਾਂ ਅੱਜ ਦੇ ਸਮੇਂ ਭਿਆਨਕ ਤੋਂ ਭਿਆਨਕ ਬਿਮਾਰੀਆਂ ਨੂੰ ਵੀ ਲੋਕ ਸਰਵਾਈਵ ਕਰ ਜਾਂਦੇ ਨੇ will power ਦੇ ਨਾਲ, ਨਾਮ ਸਿਮਰਨ ਦੇ ਨਾਲ, ਗੁਰਬਾਣੀ ਦੇ ਨਾਲ। ਸਤਿਗੁਰੂ ਮਹਾਰਾਜ ਤੇ ਗੁਰਬਾਣੀ ਚ ਆਪ ਕਹਿੰਦੇ ਨੇ। ਹੁਣ ਤੁਸੀਂ ਕਹੋਗੇ ਕਿ ਮੈਂ ਆਪਣੇ ਵੱਲੋਂ ਕਹਿ ਰਿਹਾ, ਮੈਂ ਆਪ ਜੀ ਨੂੰ ਇੱਕ ਪੰਕਤੀ ਦੱਸਦਾ ਮਹਾਰਾਜ ਦੀ ਬੜੀ ਕਮਾਲ ਦੀ। ਹੁਣ ਜੇ ਅਸੀਂ ਕਮਾਵਾਂਗੇ ਨਾ ਤੇ ਤਾਂ ਫਰਕ ਪਏਗਾ, ਕਮਾਉਣ ਤੋਂ ਬਿਨਾਂ ਨਹੀਂ ਫਰਕ ਪੈਣਾ, ਕਮਾਣੀ ਤਾਂ ਪਏਗੀ। ਮਹਾਰਾਜ ਜੀ ਕਹਿੰਦੇ ਨੇ ਕਰ ਇਸ਼ਨਾਨ, ਸਭ ਤੋਂ ਪਹਿਲਾਂ ਇਸ਼ਨਾਨ ਕਰਨਾ। ਕਦੋਂ ਕਰਨਾ? ਅੰਮ੍ਰਿਤ ਵੇਲੇ। ਆਪ ਜੀ ਨੂੰ ਪਤਾ ਮਹਾਰਾਜ ਜੀ ਕਹਿੰਦੇ ਨੇ ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੈ ਭਲਕੇ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਗੁਰੂ ਦਾ ਸਿੱਖ ਪਹਿਰ ਰਾਤ ਰਹਿੰਦਿਆਂ ਉੱਠੇ। ਕੋਈ ਵੀ ਤੁਹਾਡੇ ਜੀਵਨ 'ਚ ਦੁੱਖ ਹੈ, ਕੋਈ ਵੀ ਪਰੇਸ਼ਾਨੀ ਹੈ, ਕੋਈ ਵੀ ਬਿਮਾਰੀ ਹੈ, ਕੋਸ਼ਿਸ਼ ਕਰੋ, ਯਤਨ ਕਰੋ, ਆਪ ਅੰਮ੍ਰਿਤ ਵੇਲੇ ਉੱਠੋ। ਜੇ ਕਿਸੇ ਨੂੰ ਦੁੱਖ ਰੋਗ ਹੈ, ਉਹ ਨਹੀਂ ਉੱਠ ਸਕਦਾ ਤਾਂ ਉਹਦਾ ਕੋਈ ਪਰਿਵਾਰ ਦਾ ਜੀ ਉੱਠ ਸਕਦਾ ਉਹਦੇ ਵਾਸਤੇ ਉਹ ਬੰਦਗੀ ਕਰ ਸਕਦਾ, ਉਹ ਕਮਾਈ ਕਰ ਸਕਦਾ। ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਇਸ਼ਨਾਨ ਕਰੇ। ਮਹਾਰਾਜ ਜੀ ਕੀ ਕਹਿੰਦੇ ਨੇ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੀ ਕਹਿ ਰਹੇ ਨੇ ਮਹਾਰਾਜ? ਅਰੋਗਾ। ਅਰੋਗਾ ਮੀਨਸ ਦੇਹ ਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ, ਰੋਗ ਮੁਕਤ ਹੋ ਜਾਵੇਂਗਾ ਜੇ ਤੂੰ ਇਸ ਤਰ੍ਹਾਂ ਕਰੇਂਗਾ। ਉਹ ਬੱਚੀ ਨੇ ਵੀ ਇਸ ਤਰ੍ਹਾਂ ਕੀਤਾ, ਪਈ ਪਈ ਸਿਮਰਨ, ਪਈ ਪਈ ਨਾਮ ਜਪ ਕਰਦੀ, ਪਈ ਪਈ ਮੂਲ ਮੰਤਰ ਦਾ ਪਾਠ ਕਰਦੀ ਹੈ। ਇੱਕ ਦਿਨ ਉਹਦੇ ਹੱਥਾਂ ਦੇ ਵਿੱਚ ਮੂਵਮੈਂਟ ਸ਼ੁਰੂ ਹੋਈ, ਪੈਰਾਂ ਨੂੰ ਮੂਵਮੈਂਟ ਸ਼ੁਰੂ ਹੋਈ, ਪੈਰ ਹਿੱਲਣ ਲੱਗ ਗਏ, ਹੱਥ ਹਿੱਲਣ ਲੱਗ ਗਏ। ਹੌਲੀ ਹੌਲੀ ਉਸਨੇ ਆਪਣੇ ਸਾਰੇ ਸਰੀਰ ਨੂੰ ਕੀਤਾ ਤੇ ਉਹ ਸਾਰੀ ਉੱਠ ਕੇ ਬੈੱਡ ਤੋਂ ਉੱਠ ਕੇ ਬੈਠ ਗਈ। ਫਟਾਫਟ ਡਾਕਟਰ ਆਏ ਭੱਜੇ ਭੱਜੇ, ਉਹ ਯਕੀਨ ਨਾ ਕਰਨ ਵੀ ਇਹ ਕਿਸ ਤਰ੍ਹਾਂ ਹੋ ਸਕਦਾ। ਸਾਰੀਆਂ ਰਿਪੋਰਟਾਂ ਤੇ ਇਹ ਕਹਿੰਦੀਆਂ ਨੇ ਵੀ ਤੂੰ ਨਹੀਂ ਠੀਕ ਹੋ ਸਕਦੀ। ਰਿਪੋਰਟਾਂ ਤੇ ਸਾਧ ਸੰਗਤ ਜੀ ਸਾਰੀਆਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਨੇ ਜਦੋਂ ਗੁਰੂ ਸਾਹਿਬ ਜੀ ਕਿਰਪਾ ਕਰਨ ਤੇ ਆ ਜਾਣ, ਮਹਾਰਾਜ ਮਿਹਰ ਕਰਨ ਤੇ ਆ ਜਾਣ। ਅੱਜ ਵੀ ਉਹ ਬੱਚੀ ਬਿਲਕੁਲ ਫਿੱਟ ਹੈ, ਬਿਲਕੁਲ ਤੰਦਰੁਸਤ ਹੈ। ਕਿੰਨੇ ਹੀ ਗੁਰਬਾਣੀ ਦੇ ਪਾਠ ਉਹਨੂੰ ਜ਼ਬਾਨੀ ਯਾਦ ਨੇ।
ਕਿੰਨੇ ਹੀ ਪਾਠ। ਮੂਲ ਮੰਤਰ ਤੋਂ ਸ਼ੁਰੂਆਤ ਕੀਤੀ, ਜਪਜੀ ਸਾਹਿਬ ਪੜ੍ਹ ਲੈਂਦੀ ਹੈ, ਸੁਖਮਨੀ ਸਾਹਿਬ ਪੜ੍ਹ ਲੈਂਦੀ ਹੈ, katha ਕੀਰਤਨ ਇੰਨਾ ਮਨ ਲਾ ਕੇ ਉਹ ਬੇਟੀ ਸੁਣਦੀ ਹੈ। ਇਹ ਭਾਵ ਹੋਣਾ ਬੜਾ ਜ਼ਰੂਰੀ ਹੈ। ਅੱਜ ਦੇ ਸਮੇਂ 'ਚ ਅਸੀਂ ਦੁੱਖ 'ਚ ਯਾਦ ਤਾਂ ਕਰ ਲੈਂਦੇ ਹਾਂ, ਪਰ ਸੁੱਖ 'ਚ ਭੁਲਾ ਬੜੀ ਛੇਤੀ ਜਾਂਦੇ ਹਾਂ। ਦੁੱਖ ਵੇਲੇ ਅਰਦਾਸਾਂ ਕਰਨੇ ਆ ਬੜੀਆਂ, ਦੁੱਖ ਵੇਲੇ ਗੁਰਬਾਣੀ ਵੀ ਬੜੀ ਪੜ੍ਹਨੇ ਆ, ਪਰ ਜਦੋਂ ਸੁੱਖ ਆ ਜਾਂਦਾ ਉਦੋਂ ਅਸੀਂ ਗੁਰਬਾਣੀ ਨੂੰ ਤਿਆਗ ਦਿੰਦੇ ਹਾਂ, ਉਦੋਂ ਅਸੀਂ ਭੁਲਾ ਦਿੰਦੇ ਹਾਂ। ਮੈਂ ਬੜੇ ਪਰਿਵਾਰ ਦੇਖੇ ਨੇ ਨਿਤਨੇਮੀ, ਨਿਤਨੇਮ ਕਰਦੇ ਨੇ, ਪਰ ਜਦੋਂ ਧੀ ਪੁੱਤ ਦਾ ਵਿਆਹ ਆਇਆ, ਆਪ ਜੀ ਨੂੰ ਪਤਾ ਵਿਆਹ ਸਮੇਂ ਬੜੇ ਕੰਮ ਹੁੰਦੇ ਨੇ, ਬੜੇ ਤਰ੍ਹਾਂ ਦੇ ਕਾਰਜ ਹੁੰਦੇ ਨੇ, ਪਰ ਕੀ ਅਸੀਂ ਵਿਆਹ ਸ਼ਾਦੀ ਵੇਲੇ ਨਿਤਨੇਮ ਨੂੰ ਤਿਆਗ ਦੇ ਤਿਆਗ ਗਈ? ਨਹੀਂ, ਬੜੇ ਤਿਆਗ ਦਿੰਦੇ ਨੇ, ਬੜੇ ਭੁੱਲ ਜਾਂਦੇ ਵੀ ਚਲੋ ਕੋਈ ਨਹੀਂ ਦੋ ਦਿਨ ਰਹਿਣ ਦਿੰਦੇ ਹਾਂ, ਸਵੇਰੇ ਉੱਠਣਾ, ਕੰਮ ਕਾਰ ਤੇ ਭੱਜਣਾ। ਗੁਰੂ ਸਾਹਿਬ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਤਾਂ ਸਰਸਾ ਨਦੀ ਦੇ ਕੰਢੇ ਤੇ ਵੀ ਅੰਮ੍ਰਿਤ ਵੇਲਾ ਨਹੀਂ ਤਿਆਗਿਆ, ਬਾਣੀ ਨਹੀਂ ਤਿਆਗੀ, ਸਿਮਰਨ ਨਹੀਂ ਤਿਆਗਿਆ। ਜਦੋਂ ਜੰਗ ਹੋ ਰਹੀ ਹੈ ਨਾ ਇੱਕ ਪਾਸੇ, ਤਾਂ ਗੁਰੂ ਮਹਾਰਾਜ ਜੀ ਦਾ ਕਾਫਲਾ ਸਰਸਾ ਨਦੀ ਦੇ ਕੰਢੇ ਤੇ ਰੁਕਿਆ ਹੈ। ਸਾਧ ਸੰਗਤ ਜੀ, ਸਿੱਖਾਂ ਨੇ ਆਖਿਆ ਕਿ ਮਹਾਰਾਜ ਜੀ ਹੁਣ ਤਾਂ ਆਪਾਂ ਪਾਠ ਕੀਰਤਨ ਨਹੀਂ ਕਰ ਸਕਦੇ, ਅੰਮ੍ਰਿਤ ਵੇਲਾ ਹੋ ਗਿਆ, ਰਹਿਣ ਦਈਏ ਅੱਜ। ਮਹਾਰਾਜ ਕਹਿੰਦੇ ਕਿਉਂ ਰਹਿਣ ਦਈਏ? ਕਹਿਣ ਲੱਗੇ ਸਤਿਗੁਰੂ ਜੀ ਵਰਖਾ ਹੋ ਰਹੀ ਹੈ, ਮੀਂਹ ਪੈ ਰਿਹਾ, ਉਧਰੋਂ ਮੁਗਲਾਂ ਦੀਆਂ ਫੌਜਾਂ ਚੜ੍ਹੀਆਂ ਆ ਰਹੀਆਂ ਨੇ, ਰਣ ਤੱਤਾ ਭਖਿਆ ਹੈ, ਜੰਗ ਹੋ ਰਿਹਾ ਹੈ। ਸਤਿਗੁਰੂ ਜੀ ਐਸੇ ਮਾਹੌਲ ਦੇ ਵਿੱਚ ਕਿਵੇਂ ਕੀਰਤਨ ਹੋਏਗਾ, ਕਿਵੇਂ ਪਾਠ ਹੋਏਗਾ? ਸਤਿਗੁਰੂ ਮਹਾਰਾਜ ਕਹਿੰਦੇ ਤੁਸੀਂ ਅਰਦਾਸ ਕਰਕੇ ਸ਼ੁਰੂ ਤਾਂ ਕਰੋ, ਤੁਸੀਂ ਅਰਦਾਸ ਬੇਨਤੀ ਕਰਕੇ ਪਾਠ ਸ਼ੁਰੂ ਕਰੋ, ਸੰਪੂਰਨ ਉਸ ਪਰਮਾਤਮਾ ਨੇ ਆਪ ਕਰਵਾ ਲੈਣਾ। ਸੰਪੂਰਨਤਾਈ ਦੇਣ ਵਾਲੇ ਉਹ ਪਰਮਾਤਮਾ ਨੇ। ਐਵੇਂ ਹੀ ਹੋਇਆ, ਸ਼ੁਰੂ ਕੀਤਾ, ਸਾਰੀ ਸੰਪੂਰਨਤਾ ਹੋਈ। ਧੰਨ ਧੰਨ ਭਾਈ ਮਤੀ ਦਾਸ ਜੀ, ਉਹਨਾਂ ਦਾ ਜੀਵਨ ਪੜ੍ਹਿਆ ਸਾਧ ਸੰਗਤ ਜੀ ਆਪ ਜੀ ਨੇ। ਭਾਈ ਮਤੀ ਦਾਸ ਜੀ ਉਹੀ ਭਾਈ ਮਤੀ ਦਾਸ ਜੀ ਨੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਨਾਲ ਤਿੰਨ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਨੇ ਉਹ ਗਏ ਸਨ, ਤੇ ਉੱਥੇ ਜਾ ਕਰਕੇ ਜਦੋਂ ਉਹਨਾਂ ਨੂੰ ਸ਼ਹੀਦ ਕਰਨ ਦੀ ਸਜ਼ਾ ਦਿੱਤੀ ਗਈ ਨਾ, ਕਿਹੜੀ ਸਜ਼ਾ ਦਿੱਤੀ? ਕਹਿੰਦੇ ਤੁਹਾਡੇ ਸਿਰ ਤੇ ਆਰਾ ਰੱਖ ਕੇ ਚਲਾਇਆ ਜਾਏਗਾ, ਤੁਹਾਡੇ ਸਰੀਰ ਨੂੰ ਦੋ ਫਾੜ ਕਰ ਦਿੱਤਾ ਜਾਏਗਾ, ਤੁਹਾਡੇ ਸਰੀਰ ਨੂੰ ਦੋ ਟੁਕੜੇ ਕਰ ਦਿੱਤਾ ਜਾਏਗਾ, ਸਿਰ ਤੋਂ ਆਰਾ ਰੱਖ ਕੇ ਚਲਾਇਆ ਜਾਏਗਾ। ਜਦੋਂ ਸੰਗਤ ਜੀ ਆਰਾ ਚੱਲਣ ਲੱਗਿਆ ਨਾ, ਤਾਂ ਜ਼ੁਲਮਾਂ ਨੇ, ਜ਼ਾਲਮੀਆਂ ਨੇ ਪੁੱਛਿਆ ਕਿ ਭਾਈ ਸਾਹਿਬ ਜੀ ਤੁਹਾਡੇ ਸਿਰ ਤੇ ਆਰਾ ਚੱਲਣ ਲੱਗਾ, ਤਿਆਰ ਹੋ? ਕਹਿੰਦੇ ਜੀ ਹਾਂਜੀ ਤਿਆਰ ਹਾਂ। ਕਹਿੰਦੇ ਕਿਉਂ ਆਪਣੀ ਜਾਨ ਗਵਾਉਂਦੇ ਹੋ? ਸਿਰ ਤੇ ਆਰਾ ਚੱਲ ਰੱਖਿਆ ਚੱਲੇਗਾ, ਦੋ ਫਾੜ ਸਰੀਰ ਹੋ ਜਾਏਗਾ, ਇੰਨਾ ਖੂਨ ਵਗੇਗਾ, ਇੰਨਾ ਦਰਦ ਹੋਏਗਾ, ਤੁਸੀਂ ਹਾਂ ਕਰੋ ਸਾਡੇ ਧਰਮ ਦੇ ਵਿੱਚ ਆਉਣ ਵਾਸਤੇ, ਅਸੀਂ ਨਾ ਇੱਕ ਤੁਹਾਡੇ ਲਈ ਸੋਨੇ ਦਾ ਹੀਰੇ ਜੜਿਆ ਮੁਕਟ ਤਿਆਰ ਕਰਕੇ ਰੱਖਿਆ ਹੋਇਆ ਹੈ, ਉਹ ਤੁਹਾਡੇ ਸਿਰ ਤੇ ਰੱਖ ਦਿੰਦੇ ਹਾਂ, ਆਰੇ ਨੂੰ ਅਸੀਂ ਪਰਾਂ ਕਰ ਦਿੰਦੇ ਹਾਂ, ਉਹ ਮੁਕਟ ਤੁਹਾਡੇ ਹੀਰੇ ਜੜਿਆ ਸੋਨੇ ਦਾ ਉਹ ਤੁਹਾਨੂੰ ਰੱਖ ਦਿੰਦੇ ਹਾਂ, ਤੇ ਤੁਸੀਂ ਬਸ ਇੰਨਾ ਕਹਿ ਦਿਓ ਵੀ ਸਾਨੂੰ ਤੁਹਾਡੀ ਈਨ ਕਬੂਲ ਹੈ, ਅਸੀਂ ਗੁਰੂ ਦੇ ਸਿੱਖ ਨਹੀਂ, ਤੁਹਾਡੇ ਸਿਰ ਤੇ ਅਸੀਂ ਮੁਕਟ ਰੱਖ ਦਿਆਂਗੇ, ਆਰਾ ਚੱਕ ਲਾਂਗੇ। ਤੇ ਕੀ ਜਵਾਬ ਸੀ ਭਾਈ ਮਤੀ ਦਾਸ ਜੀ ਦਾ? ਕਹਿੰਦੇ ਨਾ, ਨਹੀਂ ਪ੍ਰਵਾਨ।
ਉਹਨਾਂ ਨੇ ਕੀ ਜਵਾਬ ਦਿੱਤਾ? ਗੁਰੂ ਮਹਾਰਾਜ ਜੀ ਦੀ ਬਾਣੀ ਦੀ ਵੀ ਪੰਕਤੀ ਹੈ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬੇਨਤੀ ਮੇਰੀ। ਕਹਿੰਦੇ ਆਰਾ ਚੰਗਾ ਲੱਗਦਾ, ਸਾਨੂੰ ਇਹ ਨਹੀਂ ਚੰਗਾ ਲੱਗਦਾ ਵੀ ਅਸੀਂ ਗੁਰੂ ਤੋਂ ਬੇਮੁਖ ਹੋ ਜਾਈਏ। ਸਾਨੂੰ ਇਹ ਚੰਗਾ ਲੱਗਦਾ ਬੇਸ਼ੱਕ ਆਰਾ ਚੱਲ ਜੇ, ਸਰੀਰ ਨੂੰ ਕਸ਼ਟ ਆ ਜਾਏ, ਪਰ ਗੁਰੂ ਤੋਂ ਬੇਮੁਖਤਾਈ ਪ੍ਰਵਾਨ ਨਹੀਂ। ਬੇਸ਼ੱਕ ਘਰ 'ਚ ਵਿਆਹ ਹੈ, ਖੁਸ਼ੀ ਹੈ, ਗਮੀ ਹੈ, ਨਿਤਨੇਮ ਨਹੀਂ ਛੱਡਣਾ, ਗੁਰਬਾਣੀ ਦਾ ਪਾਠ ਨਹੀਂ ਛੱਡਣਾ, ਜੋ ਸਾਡਾ ਨੇਮ ਹੈ ਉਹ ਉਸ ਦਾ ਤਿਆਗ ਨਹੀਂ ਕਰਨਾ। ਤੇ ਇਹੀ ਹੋਇਆ। ਉੱਥੇ ਨਾ ਭਾਈ ਮਤੀ ਦਾਸ ਜੀ ਨੇ ਜਲਾਦਾਂ ਨੂੰ ਇੱਕ ਬੇਨਤੀ ਕੀਤੀ ਕਿ ਮੇਰੀ ਆਖਰੀ ਇੱਛਾ ਹੈ ਮੈਂ ਜਪਜੀ ਸਾਹਿਬ ਦਾ ਪਾਠ ਕਰਾਂ, ਤੁਸੀਂ ਥੋੜ੍ਹਾ ਸਮਾਂ ਰੁਕ ਜਾਓ, ਮੈਂ ਪਾਠ ਕਰ ਲਵਾਂ, ਫਿਰ ਤੁਸੀਂ ਆਰਾ ਚਲਾ ਲਿਓ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਾਹਮਣੇ ਹੀ ਬਿਲਕੁਲ ਬਿਠਾਇਆ ਗਿਆ ਸੀ, ਸਾਹਮਣੇ ਸਨ ਮਹਾਰਾਜ ਜੀ ਜਦੋਂ ਸਿੰਘਾਂ ਨੂੰ ਇੱਕ ਇੱਕ ਕਰਕੇ ਸ਼ਹੀਦ ਕੀਤਾ ਗਿਆ ਸੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਿੱਖ ਨੂੰ ਕਿਹਾ ਸੀ ਕਿ ਸਿੱਖਾ, ਤੈਨੂੰ ਇਹਨਾਂ ਨੂੰ ਬੇਨਤੀ ਕਰਨ ਦੀ ਲੋੜ ਨਹੀਂ ਵੀ ਰੁਕੋ, ਇਹਨਾਂ ਨੂੰ ਆਪਣਾ ਕੰਮ ਕਰਨ ਦੇ, ਤੂੰ ਪਾਠ ਸ਼ੁਰੂ ਕਰ, ਤੂੰ ਜੀਵਨ ਵਾਲਾ ਹੈ, ਕਿਰਦਾਰ ਵਾਲਾ ਹੈ, ਤੇਰੇ ਅੰਦਰ ਗੁਰੂ ਦਾ ਨਿਵਾਸ ਹੈ, ਤੇਰੇ ਅੰਦਰ ਪਰਮਾਤਮਾ ਦਾ ਨਿਵਾਸ ਹੈ, ਤੇਰਾ ਪਾਠ ਕਦੇ ਭੰਗ ਹੋ ਨਹੀਂ ਸਕਦਾ, ਤੂੰ ਪਾਠ ਸ਼ੁਰੂ ਕਰ, ਪਾਠ ਸੰਪੂਰਨ ਹੋਣ ਤੱਕ ਤੇਰੀ ਆਵਾਜ਼ ਬੰਦ ਨਹੀਂ ਹੋਏਗੀ, ਭਾਵੇਂ ਤੇਰੇ ਸਰੀਰ ਦੇ ਦੋ ਟੁਕੜੇ ਛੱਡ ਦੋ ਹਜ਼ਾਰ ਟੁਕੜੇ ਕਿਉਂ ਨਾ ਹੋ ਜਾਣ। ਇਹੀ ਹੋਇਆ। ਉਧਰੋਂ ਜ਼ਾਲਮਾਂ ਨੇ ਆਰਾ ਚਲਾਉਣਾ ਸ਼ੁਰੂ ਕੀਤਾ ਸੀ, ਉਧਰੋਂ ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਸੀ। ਆਰਾ ਸਾਧ ਸੰਗਤ ਜੀ ਉਹ ਕੁਝ ਹੀ ਮਿੰਟਾਂ ਦੇ ਵਿੱਚ ਸਰੀਰ ਨੂੰ ਦੋ ਫਾੜ ਕਰ ਗਿਆ। ਦੋ ਟੁਕੜੇ ਹੋਏ ਸਰੀਰ ਦੇ ਵਿੱਚੋਂ ਵੀ ਜਪਜੀ ਸਾਹਿਬ ਜੀ ਦੇ ਪਾਠ ਦੀ ਉਦੋਂ ਤੱਕ ਆਵਾਜ਼ ਆਉਂਦੀ ਰਹੀ ਜਦੋਂ ਤੱਕ ਅਖੀਰਲੇ ਸ਼ਲੋਕ ਦਾ ਪਾਠ ਸੰਪੂਰਨ ਨਹੀਂ ਹੋ ਗਿਆ, ਜਦੋਂ ਤੱਕ ਜਪਜੀ ਸਾਹਿਬ ਦਾ ਪਾਠ ਨਹੀਂ ਸੰਪੂਰਨ ਹੋਇਆ। ਇੱਕ ਘਟਨਾ ਨਹੀਂ ਹੈ ਇਸ ਤਰ੍ਹਾਂ।